ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਹੋਰ ਸੁਣਾਓ, ਠੀਕ ਠਾਕ, ਵਧੀਆ? ਤੇ ਅੱਜ ਆਪਾਂ ਪਾਉਣ ਲੱਗੇ ਆ ਰੂੜੀ ਦਾ ਰੇਹ। ਤੇ ਉਹ ਬਾਈ ਆਪਣਾ ਬਲਦੇਵ ਬਾਈ ਕਰੀ ਜਾਂਦਾ ਟਰਾਲੀਆਂ ਲੋਡ। ਤੇ ਉਹ ਖੜਾ 25 11 ਟਰੈਕਟਰ ਬਾਈ ਦਾ, ਠੀਕ ਹੈ, ਤਿਆਰ ਕੀਤਾ ਬਸ ਸਪੈਸ਼ਲ। ਤੇ ਮੁੰਡਾ ਬਾਈ ਦਾ ਗਿਆ ਵਾ ਬਾਹਰ, ਬਲਜਿੰਦਰ ਆਪਣਾ ਯਾਰ, ਦੇਖਦਾ ਹੋਊਗਾ ਵਲੌਗ ਦੇ ਵਿੱਚ ਵੀ, ਉਹ ਖੜਾ 25 11। ਤਕਰੀਬਨ ਬਲਜਿੰਦਰ ਆਪ ਹੀ ਕੰਮ ਕਰਦਾ ਸੀ ਟਰੈਕਟਰ ਦਾ ਇਹਦਾ, ਸਪੈਸ਼ਲ ਆਪਦੇ ਹੱਥੀਂ ਤਿਆਰ ਕੀਤਾ ਵਾ ਬਲਜਿੰਦਰ ਦਾ, ਉਹ ਜਿਹੜਾ 25 11 ਖੜਾ। ਦਿਮਾਗ ਦੀ ਗੱਲ ਹੁੰਦੀ ਹੈ ਬਾਈ ਜੀ ਸਾਰੀ। ਬੰਦਾ ਕਰਨ ਨੂੰ ਕੀ ਨਹੀਂ ਕਰ ਸਕਦਾ, ਪਰ ਬੰਦੇ ਦੇ ਵਿਚਾਰ ਸਹੀ ਹੋਣੇ ਚਾਹੀਦੇ, ਸੋਚ ਸਹੀ ਹੋਣੀ ਚਾਹੀਦੀ, ਠੀਕ ਹੈ। ਜਿਹੜੇ ਇੰਜੀਨੀਅਰ ਆ ਤੇ ਉਹਨਾਂ ਨੇ ਵੀ ਜਹਾਜ਼ ਤਿਆਰ ਕੀਤੇ ਆ, ਕੀ ਕੁਛ ਤਿਆਰ ਕਰਦੇ ਆ, ਗੱਡੀਆਂ, ਟਰਾਲੇ, ਕੀ ਕੁਛ ਤਿਆਰ ਕਰਦੇ ਆ, ਪਰ ਪੰਜਾਬੀਆਂ ਦੀ ਬਾਈ ਦਿਮਾਗ ਬਹੁਤ ਜ਼ਿਆਦਾ ਆ। ਹਰੇਕ ਕੋਨੇ ਕੋਨੇ ਤੇ ਪੰਜਾਬੀ ਬੈਠਾ, ਠੀਕ ਆ, ਹਰੇਕ ਮੁਲਕ ਦੇ ਵਿੱਚ। ਤੇ ਬਾਕੀ ਆਪਾਂ ਹੁਣ ਰੇਹ ਪੈਂਦਾ ਵਿਖਾਵਾਂਗੇ, ਠੀਕ ਆ। ਲੋਡ। ਬਾਕੀ ਬਾਈ ਤਕਰੀਬਨ ਹੁਣ ਬੰਦਿਆਂ ਦਾ ਕੰਮ ਗਿਆ, ਸਾਰਾ ਕੰਮ ਮਸ਼ੀਨਰੀ ਯੁੱਗ ਦਾ ਹੀ ਹੋ ਗਿਆ। ਤੇ ਹੁਣ ਕੰਮ ਕਰਨਾ ਵੀ ਆਪਾਂ ਨੂੰ ਸੌਖਾ ਹੋ ਗਿਆ ਜਮਾਂ ਬਿਲਕੁਲ, ਠੀਕ ਆ। ਉਹ ਜਾਂਦਾ ਬਾਈ ਪਾਈ ਰੇਹ ਆਪਣਾ। ਤਕਰੀਬਨ ਕੱਲ੍ਹ ਵੀ ਸਾਰੀ ਦਿਹਾੜੀ ਲੱਗ ਗਈ ਸੀ, ਕੱਲ੍ਹ ਚਲੋ ਵਲੌਗ ਬਣਾਉਣ ਦਾ ਕੋਈ ਟਾਈਮ ਨਹੀਂ ਲੱਗਿਆ, ਤੇ ਅੱਜ ਆਪਾਂ ਨੂੰ ਸਮਾਂ ਮਿਲਿਆ, ਆਪਾਂ ਚਲੋ ਦਿਖਾਈਏ ਰੇਹ ਪੈਂਦਾ ਰੂੜੀ ਦਾ। ਦੋ ਟਰੈਕਟਰ ਲੱਗੇ ਵੇ, ਇੱਕ 857 ਸਵਰਾਜ ਪੁਰਾਣਾ ਮਾਡਲ ਤੇ ਇੱਕ ਬਾਈ ਦਾ 25 11 ਟਰੈਕਟਰ। ਆਪਣੇ ਟਰੈਕਟਰ ਦੀ ਕੱਲ੍ਹ ਲਿਫਟ ਖਰਾਬ ਹੋ ਗਈ ਸੀ, ਉਹ ਚੱਕਣੋਂ ਹਟ ਗਿਆ ਸੀ। ਚਲੋ ਠੀਕ ਹੈ ਜੀ, ਧੰਨਵਾਦ।